ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my new vlog. ਅੱਜ ਮੈਂ ਆਈ ਹਾਂ ਵਲੌਗ ਸਟਾਰਟ ਕਰਨ ਵਾਸਤੇ ਬਾਹਰ, ਮੰਮੀ ਵੀ ਬਾਹਰ ਨੇ। ਇੱਥੇ ਕਚਰਾ, ਕਚਰਾ ਨਹੀਂ, ਮਿੱਟੀ ਹੈ, ਮਿੱਟੀ ਇਕੱਠੀ ਕਰਦੇ ਪਏ ਨੇ।
ਆਪਣੀ ਆ ਗਈ ਚਾਹ, ਚਾਹ ਪੀਨੇ ਆ। ਅੱਜ ਨਾਸ਼ਤਾ ਨਹੀਂ ਕਰਦੇ, ਅੱਜ ਨਾਸ਼ਤਾ ਨਹੀਂ ਕਰਦੇ, ਇਕੱਲੀ ਚਾਹ ਪੀਨੇ ਆ। ਹਾਂ।
ਡੈਡੀ, ਤੁਸੀਂ ਕਦੇ ਬੋਲਦੇ ਹੋ ਠੰਡੀ ਕਰਕੇ ਰਹਿ, ਕਦੇ ਗਰਮ, ਕਦੇ ਠੰਡੀ, ਕਦੇ ਗਰਮ।
ਪਰ ਗਰਮ ਜ਼ਿਆਦਾ ਹੋ ਗਈ ਸੀ ਨਾ, ਤਾਂ ਕਰਕੇ ਕਿਹਾ ਬੇਟਾ। ਹੁਣ ਕਿਵੇਂ ਹੈ? ਗਰਮ ਹੈ ਜੀ ਵੀ।
ਜੀ ਮੰਮੀ ਨੇ ਇੱਧਰ ਸਾੜਤੀ ਦਾਲ। ਬਹੁਤ ਵਧੀਆ ਕੰਮ ਕੀਤਾ ਮੰਮੀ ਜੀ। ਸਾਰੇ ਕਮੈਂਟ ਵਿੱਚ ਤਾਲੀਆਂ ਵਜਾਈਓ ਮੰਮੀ ਵਾਸਤੇ, ਠੀਕ ਹੈ?
ਉਹ ਰੋਕ ਕੇ ਭੁੱਲ ਗਈ ਸੀ ਚੇਤਾ।
ਇਹ ਪਤਾ ਨਹੀਂ ਕਿੰਨੀ ਵਾਰ ਹੋ ਗਿਆ, ਪਹਿਲੇ ਹੀ ਹੋਏ ਬਹੁਤ ਸਬਜ਼ੀ ਸਾੜੀਆਂ ਹੋਈਆਂ ਨੇ, ਹੁਣ ਦਾਲ ਹੀ ਬਣਾਣੀ ਹੈ, ਠੀਕ ਹੈ? ਤੁਸੀਂ ਚਾਵਲ ਬਣੇ ਹੋਏ ਨੇ, ਦਾਲ ਖਾਵਾਂਗੀ।
ਕੀ ਆਖਿਆ ਨਵਦੀਪ ਨੂੰ?
ਮੈਂ ਤਾਂ ਕੁਛ ਨਹੀਂ।
ਉਹ ਭੱਜੇ ਹੀ ਨਾਲ ਦੀ ਨਾਲ।
ਭੱਜੇ?
ਹੈਂ?
ਕੀ ਭੱਜੇ?
ਪਤਾ ਨਹੀਂ।
ਕੁਛ ਨਹੀਂ।
ਬਣਾਇਆ ਸੀ? ਇਹ ਲੈ ਕਿੱਥੇ ਚੱਲੀ ਓ? ਸੱਟ ਕੇ ਆਏਂਗੀ ਉੱਥੇ? ਹੈਂ? ਇਹਨਾਂ ਦੇ? ਠੀਕ ਹੈ। ਲਓ ਜੀ, ਅੱਜ ਮੈਂ ਕਰਦਾ ਦਾੜ੍ਹੀ ਦੀ ਮੁਰੰਮਤ, ਹੋ ਗਈ ਚਿੱਟੀ। ਤੇ ਇਹਨੂੰ ਥੋੜ੍ਹਾ ਜਿਹਾ ਕਰੀਏ ਸੈਟਿੰਗ ਇਹਦੀ।
ਹਾਂਜੀ ਮੰਮੀ ਜੀ, ਮੰਮੀ, ਭੁੱਖ ਲੱਗੀ ਹੈ ਖਾਣ ਨੂੰ।
ਆ ਬਣਦਾ ਪਿਆ, ਸਬਜ਼ੀ ਬਣਾਉਂਗੀ। ਬੈਂਗਣ ਦੀ ਚੱਲ ਜੂਗੀ?
ਬੈਂਗਣ?
ਹਾਂ। ਕਿਉਂ?
ਬੈਂਗਣ ਨਹੀਂ, ਦਾਲ।
ਦਾਲ?
ਦਾਲ ਬਣਾ ਦੋ।
ਪਹਿਲੇ ਹੁਣ ਤੇ ਸੱਟ ਕੇ ਆਈ ਹਾਂ, ਦਾਲ ਸੜ ਗਈ ਸੀ ਸਾਰੀ।
ਉਹ ਹੀ ਬਣਾ ਦੋ। ਉਹ ਮਤਲਬ ਜਿਹੜੀ ਸੱਟੀ ਸੀ, ਉਹਦੇ ਬਦਲੇ ਹੋਰ ਕੋਈ ਬਣਾ ਦੋ ਦਾਲ।
ਉਹ ਤਾਂ ਮੱਝਾਂ ਦੇ ਢਿੱਡ ਚ ਗਈ।
ਓ ਤੇਰੀ ਦੀ। ਡੈਡੀ ਨੂੰ ਬੈਠੇ ਨੂੰ ਘੰਟਾ ਹੋ ਗਿਆ ਇੱਥੇ, ਤੇ ਹਜੇ ਤੱਕ ਡੈਡੀ ਨਹਾਤੇ ਨਹੀਂ।
ਫਿਰ ਮੈਂ ਬੈਠ ਗਿਆ, ਕੂਲਰ ਚੱਲਦਾ ਪਿਆ, ਮੈਂ ਹੁਣ ਨਹਾਣਾ ਬਸ।
ਡੈਡੀ ਸਾਨੂੰ ਲੈ ਕੇ ਦਿੰਦੇ, ਮੇਰੇ ਆਪ ਨਹਾ ਲਓ, ਆਪ ਨਹਾ ਲਓ, ਆਪ ਤਾਂ ਨਹਾਂਦੇ ਨਹੀਂ ਪਏ।
ਦਾੜ੍ਹੀ ਤੇ ਡਾਈ ਲਾਣੀ ਆ ਮੈਂ।
ਅੱਛਾ, ਲਾਓ ਫਿਰ। ਕੁਛ ਪਤਾ ਨਹੀਂ, ਵੀਡੀਓ ਬਣਾਉਂਦੀ ਪਈ ਆ ਔਰ ਮੋਬਾਈਲ 'ਚ ਲੱਗਿਆ ਹੋਇਆ।
ਕਿੰਨਾ ਟਾਈਮ ਹੋ ਗਿਆ ਬੇਟਾ ਫੋਨ ਲੈਣ ਨੂੰ? ਕਿੰਨਾ ਟਾਈਮ ਹੋ ਗਿਆ? ਹੈਂ? ਕਿੰਨੇ ਦਾ ਜਾਂਦੇ?
ਕੀ ਯਾਰ?
<laughs>
ਹੁਣ ਡੈਡੀ ਤਵੀ ਧੋਣ ਬੈਠੇ ਸੀ ਤੇ ਚਾਹ ਪੀਣ ਲੱਗ ਗਏ।
ਮੈਂ ਤਵੀ ਧੋਨਾ ਤੇ ਦੂਜੀ ਵਾਰ ਦੀ ਚਾਹ ਵੀ ਆ ਗਈ ਹੈ।
ਤੇ ਦਾਦੀ ਜੀ ਨਹਾਣ ਜਾਂਦੇ ਪਏ ਨੇ। ਜਲਦੀ ਜਲਦੀ ਤਵੀ ਧੋ ਤੇ ਨਹਾ ਲਓ ਤੁਸੀਂ। ਮੰਮੀ ਜੀ ਪੌਦਿਆਂ 'ਚ ਪਾਉਂਦੇ ਪਏ ਨੇ ਖਾਦ, ਇਹਨਾਂ ਦੀ ਰੋਟੀ। ਦੂਸਰਾ ਜੀ, ਦਵਾਈ। ਹਾਂ, ਦਵਾਈ।
ਲਾਈਕ।
ਜੀ, ਹੁਣ ਇੱਥੇ ਪਾਉਂਦੇ ਪਏ ਨੇ। ਮੈਨੂੰ ਬਸ ਆਹੀ ਟੈਨਸ਼ਨ ਹੋਈ ਫਿਰਦੀ ਸੀ, ਗੁਲਾਬ ਦੇ ਪੌਦੇ ਵਿੱਚ ਗੁਲਾਬ ਨਹੀਂ ਆਉਂਦੇ, ਪਰ ਆਉਣ ਲੱਗ ਗਏ। ਇੱਕ ਆ ਰਿਹਾ, ਇੱਕ ਆ ਰਿਹਾ। ਹਜੇ ਚੰਗੀ ਤਰ੍ਹਾਂ ਉਹ ਤਾਂ ਨਹੀਂ ਖਿਲੇ ਤਾਂ ਨਹੀਂ ਨਾ, ਉਦੋਂ ਕਰਾਂਗੇ। ਮੈਂ ਪੱਟਾਂ ਇਹਦੇ ਚੋਂ, ਹੈਂ?
ਜੜ ਪੱਟੀ ਜਾਵੇਗੀ ਤੇ।
ਅੱਛਾ, ਚਲੋ ਤੁਸੀਂ ਕਰੋ ਜੀ। ਹੁਣ ਮੈਂ ਪੌਦੇ 'ਚ ਪਾਣੀ ਪਾਊਂਗਾ। ਕੋਈ ਤਾਂ ਮੋਬਾਈਲ ਪਕੜੋ, ਉਲਟੇ ਹੱਥ ਨਾਲ ਪਾਣੀ ਪਾਣਾ ਪੈਂਦਾ ਹੈ ਮੈਨੂੰ। ਚੰਗੀ ਤਰ੍ਹਾਂ ਖੋਦ ਖੂਦ ਦਿੱਤੇ ਥੱਲੋਂ ਦੀ।
ਹੈਂ? ਬਸ, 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 ਬਹੁਤ ਹੈ। ਥੋੜਾ ਥੋੜਾ ਪਾਇਆ ਕਰ। ਪਹਿਲੇ ਮੈਂ ਖਾਦ ਪਾਤੀ ਇਹਨਾਂ 'ਚ, ਹੁਣ ਨਵਦੀਪ ਪੌਦੇ 'ਚ ਪਾਣੀ ਪਾਈ ਜਾਂਦੀ ਹੈ। ਐਂ ਜੇ ਦੇਖ ਕਰਦੇ ਰਿਹਾ ਕਰੋ ਕੰਮ, ਇਹਨਾਂ ਦੀ ਸੇਵਾ ਪਾਣੀ ਹੁੰਦੀ ਰਵੇ ਨਾ, ਫਿਰ ਇਹ ਸਹੀ ਰਹਿੰਦੇ ਨੇ। ਹੈਂ?
ਜ਼ਿਆਦਾ ਨਾ ਕਰੋ, ਜ਼ਿਆਦਾ ਨਾ ਕਰੋ। ਮੈਂ ਪੱਗ ਬੰਨ੍ਹਦਾ, ਕਾਫੀ ਟਾਈਮ ਹੋ ਗਿਆ ਬੰਨ੍ਹੀ ਨਹੀਂ। ਹਰਮਨ ਪਾਣੀ ਲਾ ਰਿਹਾ ਪੱਗ ਨੂੰ।
ਹੁਣ ਡੈਡੀ ਤੇ ਵੀਰੇ ਪੱਗ ਦੀ ਪੂਣੀ ਕਰਾਉਂਦੇ ਪਏ ਨੇ। ਕਰੋ, ਕਰੋ। ਹੈਂ ਡੈਡੀ, ਬੰਨ੍ਹਣੀ ਆਂਦੀ ਤੈਨੂੰ ਪੱਗ? ਹੈਂ? ਚਲੋ ਤੁਸੀਂ ਕਰੋ ਜੀ। ਪੂਣੀ ਤਾਂ ਹੋ ਗਈ, ਹੁਣ ਡੈਡੀ ਬੰਨ੍ਹਣਗੇ ਪੱਗ। ਤੇ ਦਾਊ ਦਾਦੀ ਵੀ ਆ ਗਏ ਦਵਾਈ ਲੈ ਕੇ।
ਇਹ ਡੈਡੀ ਜੀ ਦੀ ਪੱਗ ਦੀ ਫਸਟ ਟਰਾਈ। ਇਸ ਤੋਂ ਬਾਅਦ ਡੈਡੀ ਇੱਕ ਵਾਰ ਖੋਲ੍ਹਣਗੇ, ਫਿਰ ਫਿਰ ਤੋਂ ਬੰਨ੍ਹਣਗੇ।
ਕਿਉਂ? ਖੋਲਾਂਗਾ ਕਿਉਂ ਮੈਂ?
ਮੈਨੂੰ ਪਤਾ ਹੈ, ਨਹੀਂ ਬੰਨ੍ਹੀ ਸਹੀ।
ਹਾਂ?
ਨਹੀਂ ਬੰਨ੍ਹੀ ਸਹੀ, ਮੈਂ ਉਦੋਂ ਤੋਂ ਉਹੀ ਤਾਂ ਕਹਿਣ ਲੱਗ ਰਿਹਾ। ਕੀ ਖੜ ਜਾਵਾਂ ਡੈਡੀ, ਇਹ ਥੱਲੋਂ ਲੱਗਦਾ, ਉਹਦੇ ਉੱਤੇ ਤਾਂ ਚੜ੍ਹਾਈ ਜਾਂਦੇ ਜੇ ਤੁਸੀਂ। ਦੇਖ ਲਓ। ਇਹ ਡੈਡੀ ਜੀ ਦੀ ਫਸਟ ਟਰਾਈ। ਦਿਖਾਇਓ ਡੈਡੀ, ਇਹਦੇ ਕਰ।
ਠੀਕ ਨਹੀਂ ਹੈ?
ਸਹੀ ਹੈ।
ਹੈਂ?
ਸਹੀ ਹੈ, ਪਰ ਮੈਨੂੰ ਲੱਗਦਾ ਤੁਸੀਂ ਖੋਲੋਗੇ ਇੱਕ ਵਾਰ।
ਲੈ, ਖੋਲਾਂਗਾ, ਐਵੇਂ ਹੀ ਖੋਲਾਂਗਾ। ਮੈਂ ਪਤਾ ਇੱਕ ਵਾਹਵਾ ਟਾਈਮ ਬਾਅਦ ਬੰਨ੍ਹੀ ਆ ਪੱਗ, ਤਾਂ ਕਰਕੇ, ਠੀਕ ਹੈ ਨਾ? ਹੋ ਜਾਏਗਾ ਸੈੱਟ।
ਚਲੋ, ਇਹਦੇ ਸੈੱਟ ਸੈੱਟ। ਉੱਤੋਂ ਦੀ ਢਕੀ ਨਹੀਂ ਹੋਣੇ ਤੇ।
ਹਾਂ, ਢੱਕ ਦੇ। ਹਾਂਜੀ, ਸਵੇਰ ਵਾਲੀ ਰੋਟੀ ਖਾਧੀ ਸੀ ਤੇ ਉਸ ਤੋਂ ਬਾਅਦ ਮੈਂ ਮੋਬਾਈਲ ਲੈ ਕੇ ਚਲਿਆ ਗਿਆ, ਮੈਨੂੰ ਲੱਗ ਗਿਆ ਟਾਈਮ ਜ਼ਿਆਦੇ, ਵਲੌਗ ਬਣਿਆ ਨਹੀਂ ਤੇ ਸਿੱਧਾ ਆ ਗਿਆ ਸ਼ਾਮ ਵਾਲੀ ਰੋਟੀ ਤੇ। ਫਿਰ ਛਕੀ ਜਾਂਦੇ ਨੇ। ਹੋਰ ਕੀ, ਇੱਥੇ ਦੁਪਹਿਰ ਵਾਲੀ ਰੋਟੀ ਨਹੀਂ ਖਾਧੀ ਸੀ ਇੱਥੇ?
ਦੁਪਹਿਰ ਵਾਲੀ ਰੋਟੀ ਖਾਧੀ, ਉਸ ਤੋਂ ਬਾਅਦ ਤੁਸੀਂ ਨੇ ਆ ਕੇ ਖਾਧੀ, ਫਿਰ ਸੋ ਗਏ।
ਕੌਣ? ਨਾ, ਮੈਂ ਲਾਈਵ ਹੋਇਆ, 2 ਘੰਟੇ ਲਾਈਵ ਹੋਇਆ ਅੱਜ ਮੈਂ, ਸੋ ਗਏ।
ਅੱਛਾ।
ਹਾਂ।
ਫਿਰ ਸੁੱਤੇ ਨਹੀਂ ਅੱਜ?
ਨਾ। ਕਦੋਂ? ਨਹੀਂ, ਥੋੜਾ ਜਿਹਾ ਵੈਸੇ ਬਸ ਪੈ ਗਿਆ ਸੀ ਮੈਂ। ਆਹੋ, ਸੁੱਤਾ ਨਾ ਸੀ ਨਾਲੇ। ਨਹੀਂ ਸੁੱਤਿਆ।
ਸੁੱਤੇ ਸੀ।
ਉਧਰ ਉਹ ਵੇਖੋ, ਮਸਤ ਹੋਈ ਪਈ ਖਾਣੇ 'ਚ ਉਧਰ।
4 ਵਜੇ ਸੁੱਤੇ ਸੀ, 6 ਵਜੇ ਉੱਠੇ ਨੇ।
ਮੰਮੀ ਨੇ ਮੇਰੇ ਕੋਲ ਸਪੈਸ਼ਲੀ ਆਹ ਕਟਵਾਏ ਨੇ, ਹੁਣੇ ਹੁਣੇ ਕੱਟ ਕੇ ਲਿਆਇਆ।
ਕੀ ਹੈ ਇਹ? ਪਿਆਜ਼? ਠੀਕ।
ਕਹਿੰਦੇ ਮੈਂ ਬਾਅਦ ਚ ਹੀ ਰੋਟੀ ਖਾਵਾਂਗੀ ਜਦੋਂ ਕੱਟ ਕੇ ਲਿਆਏਗਾ, ਨਹੀਂ ਤਾਂ ਮੈਂ ਖਾਂਦੀ ਨਹੀਂ।
ਇਹ ਤਾਂ ਇਹਨਾਂ ਦੀ ਬਹਿਸ ਚੱਲਦੀ ਨਹੀਂ। ਰੋਟੀ ਖਾਂਦਾ, ਰੋਟੀ ਆਰਾਮ ਨਾਲ ਖਾਓ, ਠੀਕ ਹੈ। ਹਰਮਨ ਨਹੀਂ ਖਾਂਦਾ ਪਿਆ, ਤਾਂ ਕਰਕੇ ਬੋਲੀ ਜਾਂਦਾ ਹੈ। ਠੀਕ ਹੈ।
ਨਿੰਬੂ ਚੱਟੀ ਜਾਂਦਾ ਹੈ।
ਓਏ ਹੈਲੋ, ਜ਼ੁਕਾਮ ਹੋ ਜਾਏਗਾ, ਗਲਾ ਜਾਮ ਹੋ ਜਾਏਗਾ, ਫਿਰ ਦੇਖੇਗਾ ਔਰ ਪਰਾਂ।
ਆਉਂਦਾ ਹੀ ਨਹੀਂ ਪਿਆ ਵਿੱਚ।
ਹੈਂ? ਚੱਲ ਲੁਕਿਆ ਪਿਆ ਹੋਣਾ, ਪਰ ਇਹ ਤਾਂ ਹੈਗਾ। ਤੇ ਆਪਾਂ ਹੁਣ ਖਾਣਾ ਪੀਣਾ, ਖਾਣਾ ਖਾਂਦੇ ਆ ਤੇ ਇਸ ਤੋਂ ਬਾਅਦ ਵਲੌਗ ਨੂੰ ਕਰਦੇ ਆ ਆਪਾਂ ਐਂਡ।
ਖਾਣਾ ਪੀਣਾ ਖਾਂਦੇ ਨੇ, ਪੀਣਾ ਵੀ ਖਾਂਦੇ ਨੇ?
ਹਾਂ, ਖਾਣਾ ਪੀਣਾ ਦੋਵੇਂ ਚੀਜ਼ਾਂ ਹੁੰਦੀਆਂ ਨੇ, ਠੀਕ ਹੈ। ਖਾਣਾ ਖਾਂਦੇ ਆ, ਇਸ ਵਲੌਗ ਨੂੰ ਕਰਦੇ ਐਂਡ। ਤੇ ਮੇਰਾ ਨਾ ਐਡਰੈਸ ਪੁੱਛਦੇ ਨੇ ਤੇ ਮੈਂ ਤੁਹਾਨੂੰ ਐਡਰੈਸ ਅੱਜ ਜ਼ਬਾਨੀ ਬੋਲ ਕੇ ਦੱਸ ਦਿੰਦਾ ਜੀ। ਮੇਰਾ ਸ਼ਹਿਰ ਹੈ ਰਤੀਆ, ਹਰਿਆਣੇ 'ਚ, ਡਿਸਟ੍ਰਿਕਟ ਫਤਿਹਾਬਾਦ ਜੀ। ਤੇ ਰਤੀਆ ਸ਼ਹਿਰ ਨੀਅਰ ਪਾਵਰ ਹਾਊਸ, ਗਲੀ ਨੰਬਰ 5 ਹੈ, ਗੁਰੂ ਨਾਨਕ ਕਲੋਨੀ ਤੇ ਆਪਣਾ ਵਾਰਡ ਨੰਬਰ 1। ਮੇਰਾ ਪਿੰਨ ਕੋਡ ਹੈ 125051। ਮੋਬਾਈਲ ਨੰਬਰ ਹੈ 9416677461।
ਇੰਗਲਿਸ਼ ਵੀ ਦੱਸ।
ਠੀਕ ਹੈ ਜੀ।
ਇੰਗਲਿਸ਼ ਬੋਲੀਏ।
ਇੰਗਲਿਸ਼, ਐਡਾ ਇੰਗਲਿਸ਼ਮੈਨ ਕੋਈ ਨਹੀਂ ਗਾ ਮੈਂ।
94166, ਮੈਨੂੰ ਕੀ ਹੈ?
7346।
94166 ਤੇ 73461, 61 ਹੈ। ਹਾਂ, ਚਲੋ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਹੁਣ ਐਂਡ ਤੇ ਇਸ ਵਲੌਗ ਨੂੰ ਐਡਿਟ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਵੇਗਾ, ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੁਸੀਂ ਸਪੋਰਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਾਂ ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ।